ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਹਾਂ ਜੀ ਨਵੇਂ ਨਵੇਂ ਰਿਸ਼ਤੇ। ਜੋ ਰਿਸ਼ਤੇ ਅਸੀਂ ਤੁਹਾਨੂੰ ਦੱਸਾਂਗੇ, ਜੇ ਇਹਨਾਂ ਰਿਸ਼ਤਿਆਂ ਦੇ ਵਿੱਚੋਂ ਕਿਸੇ ਵੀ ਵੀਰ ਭੈਣ ਨੂੰ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਤਾਂ ਤੁਸੀਂ ਰਿਸ਼ਤਾ ਕਰਨ ਤੋਂ ਪਹਿਲਾਂ ਉਸ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਖੁਦ ਆਪ ਕਰ ਲਿਆ ਕਰੋ ਜੀ। ਅੱਜ ਆਪਣੇ ਕੋਲੇ ਰਿਸ਼ਤਾ ਹੈ ਜੀ ਮਾਨਸਾ ਏਰੀਆ ਦਾ। ਜੱਟ ਸਿੱਖ ਪਰਿਵਾਰ ਦੀ ਇਹ ਲੜਕੀ ਹੈ। ਲੜਕੀ ਦਾ ਡੇਟ ਆਫ ਬਰਥ ਹੈ ਜੀ ਨੱਬੇ ਤੇ ਹਾਈਟ ਹੈ ਪੰਜ ਫੁੱਟ ਚਾਰ ਇੰਚ। ਸਟੱਡੀ ਕੀਤੀ ਜੀ ਜੀ ਐਨ ਐਮ ਤੇ ਬੀਐਸਸੀ ਨਰਸਿੰਗ ਕੁੜੀ ਕਰ ਰਹੀ ਹੈ। ਇਹ ਦੋ ਭੈਣ ਭਰਾ ਨੇ ਜੀ। ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਕੈਨੇਡਾ ਦੇ ਵਿੱਚ ਪੀਆਰ ਹੋਵੇ ਤੇ ਲੜਕੇ ਨੂੰ ਜ਼ਮੀਨ ਚਾਰ ਪੰਜ ਕਿੱਲਿਆਂ ਤੱਕ ਆਉਂਦੀ ਹੋਵੇ ਜੀ। ਇਸ ਨੇ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ ਚੌਦਾਂ ਸੌ ਛਿਆਹਠ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਏਰੀਆ ਸੰਗਰੂਰ ਹੈ। ਜੱਟ ਸਿੱਖ ਪਰਿਵਾਰ ਦਾ ਇਹ ਲੜਕਾ ਹੈ। ਲੜਕੇ ਦਾ ਡੇਟ ਆਫ ਬਰਥ ਹੈ ਜੀ ਨੜਿਨਵੇਂ, ਹਾਈਟ ਹੈ ਜੀ ਇਹਦੀ ਪੰਜ ਫੁੱਟ ਨੌਂ ਇੰਚ, ਸਟੱਡੀ ਕੀਤੀ ਜੀ ਇਹਨੇ ਪਲੱਸ ਟੂ। ਲੜਕਾ ਇਹ ਇਕਲੌਤਾ ਹੀ ਹੈ ਜੀ। ਬਾਰਾਂ ਕਿੱਲੇ ਲੜਕੇ ਨੂੰ ਜ਼ਮੀਨ ਆਉਂਦੀ ਹੈ। ਲੜਕਾ ਨਿਊਜ਼ੀਲੈਂਡ ਦੇ ਵਿੱਚ ਪੀਆਰ ਹੈ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜਿਸ ਦੀ study BCom, BSc math ਜਾਂ ਬੀਟੈਕ ਕੀਤੀ ਹੋਵੇ ਜੀ। ਫੈਮਿਲੀ ਇਹਨਾਂ ਨੂੰ ਬਰਾਬਰ ਦੀ ਚਾਹੀਦੀ ਹੈ। ਇਹ ਲੜਕਾ ਪੱਗ ਬੰਨ੍ਹਦਾ ਜੀ। ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਚੌਦਾਂ ਸੌ ਇਕਹੱਤਰ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਮਾਨਸਾ ਏਰੀਏ ਤੋਂ। ਜੱਟ ਸਿੱਖ ਪਰਿਵਾਰ ਦੀ ਇਹ ਲੜਕੀ ਹੈ। ਲੜਕੀ ਦਾ ਡੇਟ ਆਫ ਬਰਥ ਹੈ ਜੀ ਅਠਾਨਵੇਂ, ਹਾਈਟ ਹੈ ਪੰਜ ਫੁੱਟ ਚਾਰ ਇੰਚ, ਸਟੱਡੀ ਕੀਤੀ ਹੈ ਜੀ ਬੀਏ ਆਰਟਸ ਕਰਕੇ ਸੈਲੂਨ ਦਾ ਡਿਪਲੋਮਾ ਕੀਤਾ ਹੋਇਆ। ਇਹ ਦੋ ਭੈਣ ਭਰਾ ਨੇ ਜੀ। ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਕਿਸੇ ਵੀ ਕੰਟਰੀ ਦੇ ਵਿੱਚ ਪੀਆਰ ਹੋਵੇ, Canada, Australia, New Zealand, U S A ਜਾਂ ਫਿਰ ਯੂਕੇ ਜੀ, ਤੇ ਲੜਕੀ ਨੂੰ ਜ਼ਮੀਨ ਦੋ ਢਾਈ ਕਿੱਲਿਆਂ ਤੱਕ ਆਉਂਦੀ ਹੋਵੇ ਜੀ। ਇਸ ਰਿਸ਼ਤੇ ਦਾ ਫਾਈਲ ਨੰਬਰ ਹੈ ਜੀ ਤੇਰਾਂ ਸੌ ਛਿਆਨਵੇਂ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਗਿੱਦੜਬਾਹਾ ਏਰੀਆ ਇਹਨਾਂ ਦਾ।
ਜੱਟ ਸਿੱਖ ਪਰਿਵਾਰ ਦੀ ਇਹ ਲੜਕੀ ਹੈ ਜੀ। ਲੜਕੀ ਦਾ ਡੇਟ ਆਫ ਬਰਥ ਹੈ ਬਾਨਵੇਂ, ਹਾਈਟ ਹੈ ਜੀ ਪੰਜ ਫੁੱਟ ਛੇ ਇੰਚ, ਸਟੱਡੀ ਕੀਤੀ ਹੈ ਐਮ ਏ ਬੀ ਐਡ ਜੀ। ਇਹ ਦੋ ਭੈਣਾਂ ਤੇ ਦੋ ਭਰਾ ਹੈ ਜੀ। ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਪੜ੍ਹਿਆ ਲਿਖਿਆ ਹੋਵੇ ਤੇ ਲੜਕੇ ਨੂੰ ਜ਼ਮੀਨ ਪੰਦਰਾਂ ਤੋਂ ਵੀਹ ਕਿੱਲਿਆਂ ਤੱਕ ਆਉਂਦੀ ਹੋਵੇ ਜੀ। ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ ਤੇਰਾਂ ਸੌ ਚਾਰ। ਅਗਲਾ ਰਿਸ਼ਤਾ ਜੀ ਆਪਣੇ ਕੋਲੇ, ਏਰੀਆ ਜੀ ਪਟਿਆਲਾ, ਕਾਸਟ ਇਹ ਪਰਜਾਪਤ ਹੈ। ਲੜਕੀ ਦਾ ਡੇਟ ਆਫ ਬਰਥ ਹੈ ਜੀ ਬਾਨਵੇਂ, ਹਾਈਟ ਹੈ ਪੰਜ ਫੁੱਟ ਦੋ ਇੰਚ, ਸਟੱਡੀ ਕੀਤੀ ਹੈ ਜੀ ਐਮ ਕੌਮ। ਇਹ ਦੋ ਭਰਾ ਤੇ ਇੱਕ ਭੈਣ ਹੈ ਜੀ। ਇਹ ਲੜਕੀ ਆਸਟ੍ਰੇਲੀਆ ਦੇ ਵਿੱਚ ਪੀ ਆਰ ਹੈ। ਇਹਨਾਂ ਨੂੰ ਲੜਕਾ ਚਾਹੀਦਾ ਜੀ। ਪਹਿਲ ਇਹ ਆਸਟ੍ਰੇਲੀਆ ਗਏ ਲੜਕੇ ਨੂੰ ਹੀ ਦਿੰਦੇ ਨੇ ਤੇ ਜੇ ਲੜਕਾ ਇੱਧਰ ਇੰਡੀਆ ਜੀ ਤਾਂ ਲੜਕੇ ਦੀ ਵਧੀਆ ਡਿਗਰੀ ਕੀਤੀ ਹੋਵੇ ਤੇ ਲੜਕੇ ਨੂੰ ਜ਼ਮੀਨ ਚਾਰ ਪੰਜ ਕਿੱਲਿਆਂ ਤੱਕ ਆਉਂਦੀ ਹੋਵੇ ਜੀ ਤੇ ਲੜਕਾ ਸਰਦਾਰ ਹੋਵੇ ਜੀ। ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ ਬਾਰਾਂ ਸੌ ਛਪੰਜਾ। ਅਗਲਾ ਰਿਸ਼ਤਾ ਜੀ ਆਪਣੇ ਕੋਲੇ, ਏਰੀਆ ਜੀ ਬਟਾਲਾ, ਕਾਸਟ ਹੈ ਜੱਟ ਸਿੱਖ। ਲੜਕੀ ਦਾ ਡੇਟ ਆਫ ਬਰਥ ਹੈ ਸਤਾਨਵੇਂ, ਹਾਈਟ ਹੈ ਜੀ ਪੰਜ ਫੁੱਟ ਛੇ ਇੰਚ, ਸਟੱਡੀ ਕੀਤੀ ਹੈ ਬੀਐਸਸੀ ਨਰਸਿੰਗ। ਦੋ ਭੈਣ ਭਰਾ ਨੇ ਜੀ ਇਹ। ਇਹ ਲੜਕੀ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ। ਲੜਕੀ ਇਹ ਇੱਧਰੋਂ ਹੀ ਸਰਕਾਰੀ ਜੋਬ ਤੇ ਗਈ ਸੀ ਜੀ ਤੇ ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਪਹਿਲ ਇਹ ਕੈਨੇਡਾ ਗਏ ਲੜਕੇ ਨੂੰ ਹੀ ਦਿੰਦੇ ਨੇ ਤੇ ਲੜਕਾ ਪੱਗ ਬੰਨ੍ਹਦਾ ਹੋਵੇ ਜੀ, ਲੜਕੇ ਦੀ ਹਾਈਟ ਛੇ ਫੁੱਟ ਤੱਕ ਹੋਵੇ ਤੇ ਲੜਕੇ ਨੂੰ ਜ਼ਮੀਨ ਵੀਹ ਕਿੱਲਿਆਂ ਤੱਕ ਆਉਂਦੀ ਹੋਵੇ ਜੀ। ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ ਬਾਰਾਂ ਸੌ ਪੱਚੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਬਠਿੰਡਾ ਏਰੀਆ, ਕਾਸਟ ਹੈ ਜੀ ਇਹਨਾਂ ਦੀ ਮਿਸਤਰੀ। ਲੜਕੀ ਦਾ ਡੇਟ ਆਫ ਬਰਥ ਹੈ ਜੀ ਪਚਾਨਵੇਂ, ਹਾਈਟ ਹੈ ਪੰਜ ਫੁੱਟ ਤਿੰਨ ਇੰਚ, ਸਟੱਡੀ ਕੀਤੀ ਹੈ ਜੀ ਐਲ ਐਲ ਬੀ। ਦੋ ਭਰਾ ਤੇ ਇੱਕ ਭੈਣ ਹੈ ਇਹ। ਲੜਕੀ ਇਹ ਵਕੀਲ ਦੀ ਜੋਬ ਕਰਦੀ ਹੈ। ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਮਿਸਤਰੀ ਕਾਸਟ ਦੇ ਵਿੱਚੋਂ ਹੀ ਹੋਵੇ ਜੀ ਤੇ ਲੜਕੇ ਨੂੰ ਜ਼ਮੀਨ ਆਉਂਦੀ ਹੋਵੇ ਤੇ ਲੜਕਾ ਕੈਨੇਡਾ ਦੇ ਵਿੱਚ ਪੀ ਆਰ ਹੋਵੇ ਜੀ।
ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ ਚੌਦਾਂ ਸੌ ਅਠਾਹਠ। ਜਿਸ ਕਿਸੇ ਵੀ ਵੀਰ ਭੈਣ ਨੂੰ ਇਹਨਾਂ ਰਿਸ਼ਤਿਆਂ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਤਾਂ ਤੁਸੀਂ ਸਾਡਾ ਨੰਬਰ ਜੋ ਸਕਰੀਨ ਤੇ ਦਿੱਤਾ ਗਿਆ ਹੈਗਾ, ਉਸ ਨੰਬਰ ਨਾਲ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ ਜੀ।